PUNJAB LIVE 88 channel ਤੇ ਤੁਹਾਡਾ ਸਵਾਗਤ ਹੈ। ਇਸ ਵੇਲੇ ਦੀ ਅਹਿਮ ਖਬਰ, ਭਾਈ ਚਰਨਜੀਤ ਸਿੰਘ ਜੀ ਖਾਲਸਾ ਅਤੇ ਡਾਕਟਰ ਮਨਜੀਤ ਸਿੰਘ ਜੀ USA ਦੇ ਪਰਿਵਾਰ ਵੱਲੋਂ ਆਪਣੀ ਨੇਕ ਕਮਾਈ ਦਾ ਭੇਜੇ ਦਸਵੰਧ ਨਾਲ ਗੁਰਦੁਆਰਾ ਸਿੰਘ ਸਭਾ ਮੁਗਲਿਆਂਵਾਲ ਵਿਖੇ ਕਰੀਬ 50 ਬੱਚਿਆਂ ਨੂੰ ਗਰਮ ਕੋਟੀਆਂ, ਜਰਾਬਾਂ ਅਤੇ ਬੂਟ ਦੇਣ ਦੀ ਸੇਵਾ ਕੀਤੀ ਗਈ। ਇਸ ਮੌਕੇ ਤੇ ਗੁਰਦੁਆਰਾ ਸਿੰਘ ਸਭਾ ਮੁਗਲਿਆਂਵਾਲ ਦੇ ਪ੍ਰਧਾਨ ਭਾਈ ਮੰਗਲ ਸਿੰਘ ਅਤੇ ਭਾਈ ਗੁਰਮੁਖ ਸਿੰਘ ਨੇ ਦੱਸਿਆ ਕਿ ਭਾਈ ਚਰਨਜੀਤ ਸਿੰਘ ਖਾਲਸਾ ਜੀ ਅਤੇ ਡਾਕਟਰ ਮਨਜੀਤ ਸਿੰਘ ਜੀ USA ਆਪਣੇ ਪਿੰਡ ਨੂੰ ਯਾਦ ਅਤੇ ਪਿਆਰ ਕਰਦੇ ਹੋਏ ਹਮੇਸ਼ਾ ਹੀ ਆਪਣੀ ਨੇਕ ਕਮਾਈ ਦਾ ਦਸਵੰਧ ਗੁਰਦੁਆਰਾ ਸਿੰਘ ਸਭਾ ਮੂਲਿਆਂਵਾਲ ਦੇ ਪ੍ਰਬੰਧਕਾਂ ਨੂੰ ਭੇਜਦੇ ਰਹਿੰਦੇ ਹਨ, ਜਿਸ ਨਾਲ ਪਿੰਡ ਵਾਸੀਆਂ ਨੂੰ ਗੁਰੂ ਧਾਮਾਂ ਦੇ ਮੁਫਤ ਦਰਸ਼ਨ ਕਰਵਾਉਣ, ਲੋੜਵੰਦ ਲੜਕੀਆਂ ਦੇ ਆਨੰਦ ਕਾਰਜ ਦੌਰਾਨ ਵੱਖ-ਵੱਖ ਪ੍ਰਕਾਰ ਦੀਆਂ ਸੇਵਾਵਾਂ ਨਿਭਾਉਣ ਤੋਂ ਇਲਾਵਾ ਨਵੇਂ ਸਾਲ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਪ੍ਰਕਾਸ਼ ਪੁਰਬ, ਵਿਸਾਖੀ ਅਤੇ ਖਾਲਸਾ ਸਾਜਨਾ ਦਿਵਸ ਮੌਕੇ ਹਰ ਸਾਲ ਬੱਚਿਆਂ ਨੂੰ ਗਰਮ ਕੋਟੀਆਂ, ਜਰਾਬਾਂ, ਬੂਟ, ਕਾਪੀਆਂ, ਕਿਤਾਬਾਂ ਅਤੇ ਪੈਨ ਪੈਨਸਲਾਂ ਦੇਣ ਦੀ ਸੇਵਾ ਕੀਤੀ ਜਾਂਦੀ ਹੈ। ਸੇਵਾ ਪ੍ਰਾਪਤ ਕਰਨ ਵਾਲੇ ਬੱਚਿਆਂ, ਉਹਨਾਂ ਦੇ ਮਾਪਿਆਂ ਅਤੇ ਗੁਰਦੁਆਰਾ ਸਾਹਿਬ ਦੇ ਪ੍ਰਬੰਧਕਾਂ ਨੇ USA ਤੋਂ ਸੇਵਾ ਭੇਜਣ ਵਾਲੀਆਂ ਸ਼ਖਸੀਅਤਾਂ ਦਾ ਧੰਨਵਾਦ ਕਰਦੇ ਹੋਏ ਉਹਨਾਂ ਦੀ ਚੜ੍ਹਦੀ ਕਲਾ ਦੀ ਕਾਮਨਾ ਕੀਤੀ। ਇਸ ਮੌਕੇ ਤੇ ਪ੍ਰਧਾਨ ਮੰਗਲ ਸਿੰਘ ਤੋਂ ਇਲਾਵਾ ਭਾਈ ਗੁਰਮੁਖ ਸਿੰਘ, ਪੂਰਨ ਸਿੰਘ, ਦੌਲਤ ਸਿੰਘ, ਤਰਸੇਮ ਸਿੰਘ, ਸੁੱਚਾ ਸਿੰਘ ਤੋਂ ਇਲਾਵਾ ਵੱਡੀ ਗਿਣਤੀ 'ਚ ਪਿੰਡ ਦੇ ਨੌਜਵਾਨ ਹਾਜ਼ਰ ਸਨ। ਦੇਖੋ ਪੱਤਰਕਾਰ ਇੰਦਰਜੀਤ ਦੀ ਖਾਸ ਰਿਪੋਰਟ।
ਅਸੀਂ ਬਹੁਤ ਧੰਨਵਾਦ ਕਰਨੇ ਆ ਕਿ ਜਿਹੜੀ ਸੇਵਾ ਸਾਨੂੰ ਦਿੰਦੇ ਆ, ਕਰਦੇ ਆ, ਬਹੁਤ ਬਹੁਤ ਧੰਨਵਾਦ ਉਹਨਾਂ ਦਾ।
ਕੀ ਨਾਮ ਤੁਹਾਡਾ, ਕਿੱਥੋਂ ਦਾ?
ਮੇਰਾ ਨਾਮ ਸਪਨਾ।
ਤੁਹਾਡੇ ਬੱਚਿਆਂ ਨੂੰ ਵੀ ਇਹ ਸੇਵਾ?
ਹਾਂਜੀ, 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 ਹਾਂ, ਸਾਡੇ ਗੁਰਦੁਆਰੇ ਆਉਂਦੇ ਬੱਚੇ ਤੇ ਸੇਵਾ ਕਰਦੇ ਆ। ਚਲੋ।
ਜਿਹੜੇ ਬਾਹਰ ਬੈਠੇ ਸੰਗਤਾਂ, ਉਹਨਾਂ ਬਾਰੇ ਕੀ ਕਹਿਣਾ ਚਾਹੁੰਦੇ, ਜਿਹੜੇ ਦਸਵੰਧ ਭੇਜਦੇ ਆ ਇਹ ਸੇਵਾ ਵਾਸਤੇ?
ਹਾਂਜੀ, USA ਵੱਲੋਂ ਕਹਿੰਦੇ ਆ, ਧੰਨਵਾਦ ਕਰਦੇ ਆ ਉਹਨਾਂ ਦਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਮੇਰਾ ਨਾਮ ਕੁਲਪ੍ਰੀਤ ਸਿੰਘ ਹੈ। ਮੈਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਜਿਹੜੇ ਹਰ ਸਾਲ ਭੇਜਦੇ ਹਨ ਸੇਵਾ। ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਅਗਲੇ ਸਾਲ ਵੀ ਇਸ ਤਰ੍ਹਾਂ ਹੀ ਭੇਜਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਮੇਟੀ ਦਾ ਵੀ ਧੰਨਵਾਦ ਜਿਹੜੇ ਸਾਨੂੰ ਰੋਜ਼ ਉਪਰਾਲਾ ਦਿੰਦੇ ਆ।
ਹਾਂਜੀ, ਦੱਸ ਦਿਓ ਜੀ, ਅੱਜ ਸਿੰਘ ਸਭਾ ਗੁਰਦੁਆਰਾ ਵਿਖੇ ਛੋਟੇ ਛੋਟੇ ਬੱਚਿਆਂ ਨੂੰ ਕੋਟੀਆਂ, ਜਰਾਬਾਂ, ਬੂਟ ਦਿੱਤੇ ਗਏ ਆ। ਕਿਹੜੀ ਸੰਸਥਾ ਵੱਲੋਂ ਦਿੱਤੇ ਗਏ ਤੇ ਕੀ ਕਹਿਣਾ ਚਾਹੁੰਦੇ ਆ, ਕਿਹਨਾਂ ਸੇਵਾ ਕੀਤੀ ਹੈ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸੇਵਾ ਚਰਨਜੀਤ ਸਿੰਘ ਖਾਲਸਾ, ਡਾਕਟਰ ਮਨਜੀਤ ਸਿੰਘ ਜੀ USA ਤੋਂ, ਜੋ ਹਰ ਸਾਲ ਇਹ ਸੇਵਾ ਭੇਜਦੇ ਹਨ ਬੱਚਿਆਂ ਵਾਸਤੇ, ਗੁਰਦੁਆਰਾ ਸਾਹਿਬ ਵਾਸਤੇ ਵੱਧ ਤੋਂ ਵੱਧ ਸੇਵਾ ਭੇਜਦੇ, ਜਿਨ੍ਹਾਂ ਵਿੱਚੋਂ ਇਹ ਜੋ ਬੱਚਿਆਂ ਨੂੰ ਕੋਟੀਆਂ, ਜਰਾਬਾਂ, ਬੂਟ, ਇਹ ਕਮੇਟੀ ਦੇ ਪ੍ਰਬੰਧ ਅਧੀਨ ਪ੍ਰਧਾਨ ਮੰਗਲ ਸਿੰਘ ਦੀ ਦੇਖ ਰੇਖ ਦੇ ਵਿੱਚ USA ਪਰਿਵਾਰਾਂ ਵੱਲੋਂ ਭੇਜੀ ਮਾਇਆ ਦੇ ਮੁਤਾਬਕ ਇਹ ਦਿੱਤੇ ਗਏ ਹਨ, ਜਿਨ੍ਹਾਂ USA ਪਰਿਵਾਰਾਂ ਦਾ ਬਹੁਤ ਵੱਡਾ ਸਹਿਯੋਗ ਹੈ ਨਗਰ ਵਾਸਤੇ, ਗੁਰਦੁਆਰਾ ਸਿੰਘ ਸਭਾ ਵਾਸਤੇ। ਉਹ ਜੋ ਮਾਇਆ ਭੇਜਦੇ, ਉਹਦੇ ਮੁਤਾਬਕ ਜਿਸ ਤਰ੍ਹਾਂ ਉਹ ਕਹਿੰਦੇ, ਉਹਦੇ ਮੁਤਾਬਕ ਮਾਇਆ ਜਿਹੜੀ ਹੈ ਖਰਚੀ ਜਾਂਦੀ ਗੁਰਦੁਆਰਾ ਸਿੰਘ ਸਭਾ ਤੋਂ। ਤੇ ਸਿੰਘ ਸਾਹਿਬ ਦੀ ਕਮੇਟੀ ਵੱਲੋਂ ਤੇ ਪ੍ਰਧਾਨ ਮੰਗਲ ਸਿੰਘ ਜੀ ਵੱਲੋਂ USA ਪਰਿਵਾਰਾਂ ਦਾ ਬਹੁਤ ਧੰਨਵਾਦ, ਜਿਨ੍ਹਾਂ ਨੇ ਬਹੁਤ ਵੱਡਾ ਉਪਰਾਲਾ ਕੀਤਾ। ਹਰ ਸਾਲ ਵਿਸਾਖੀ ਤੇ, ਨਵੇਂ ਸਾਲ ਦੇ ਦਸੰਬਰ ਦੇ ਵਿੱਚ ਵਿਸਾਖੀ ਤੇ ਉਹ ਮਾਇਆ ਭੇਜ ਕੇ ਸੰਗਤ ਨੂੰ, ਬੱਚਿਆਂ ਨੂੰ ਨਵਾਜਦੇ ਹਨ। ਜੋ ਵੀ ਉਪਰਾਲਾ ਕਰਦੇ, ਉਸ ਮੁਤਾਬਕ ਕਮੇਟੀ ਉਹਨਾਂ ਦੇ ਬੋਲਾਂ ਦੇ ਉੱਤੇ ਚੱਲਦੀ ਹੈ। ਜੋ ਜੋ ਬੋਲਦੇ ਆ, ਉਹਦੇ ਮੁਤਾਬਕ ਅਸੀਂ ਬੱਚਿਆਂ ਨੂੰ ਵਰਤਾਉਂਦੇ ਆ, ਬੱਚਿਆਂ ਨੂੰ ਜੋ ਜੋ ਚੀਜ਼ਾਂ ਮਿਲਦੀਆਂ ਦਿੰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪ੍ਰਧਾਨ ਜੀ, ਦੱਸ ਦਿਓ, ਬਾਹਰ ਬੈਠੀਆਂ ਸੰਗਤਾਂ ਆਪਣੀ ਨੇਕ ਕਮਾਈ ਦਾ ਦਸਵੰਧ ਭੇਜਦੀਆਂ, ਜਿਹਦੇ ਨਾਲ ਤੁਸੀਂ ਮਾਨਵਤਾ ਦੀ ਸੇਵਾ ਕਰਦੇ ਕਰਦੇ ਨਾਲ ਤੁਸੀਂ ਛੋਟੇ ਛੋਟੇ ਬੱਚਿਆਂ ਨੂੰ ਅੱਜ ਮਤਲਬ ਕੋਟੀਆਂ ਜਰਾਬਾਂ ਦਿੱਤੇ ਆ, ਕੀ ਕਹਿਣਾ ਚਾਹੁੰਦੇ ਉਹਨਾਂ ਵਾਸਤੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਫਤਿਹ ਜੀ। ਅਸੀਂ ਤੇ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜਿਹੜੇ ਸੇਵਾ ਭੇਜਦੇ ਆ।
ਉਹਨਾਂ ਦੀ ਵੱਡੀ ਵੱਡੀ ਉਮਰ ਕਰੇ ਮਾਲਕ ਸੱਚੇ ਪਾਤਸ਼ਾਹ। ਹਰ ਸਾਲ ਬਹੁਤ ਸੇਵਾ ਭੇਜਦੇ ਆ। ਅੱਗੇ ਉਹਨਾਂ ਨੇ ਯਾਤਰਾ ਵਾਸਤੇ ਵੀ ਸੇਵਾ ਭੇਜੀ ਸੀ। ਸਾਡੇ ਮੈਨੇਜਰ ਸਾਹਿਬ ਸੇਵਾ ਯਾਤਰਾ ਕਰਾ ਕੇ ਲਿਆਏ। ਬਹੁਤ ਬਹੁਤ ਤੋਂ ਵੱਧ ਸਤਿਕਾਰ ਸਾਡੇ ਮੈਨੇਜਰ ਸਾਹਿਬ ਦਾ, ਜਿਹੜਾ ਮਨੋਂ ਤਨੋਂ ਹੋ ਕੇ ਸੇਵਾ ਕਰ ਰਿਹਾ। ਵਾਹਿਗੁਰੂ ਸੱਚੇ ਪਾਤਸ਼ਾਹ ਦੀ ਵੱਡੀ ਵੱਡੀ ਉਮਰ ਕਰੇ, ਇਸੇ ਤਰ੍ਹਾਂ ਸੇਵਾ ਕਰਦੇ ਰਹਿਣ। ਅਸੀਂ ਤੇ ਉਹ ਸੁੱਖ ਮੰਗਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਫਤਿਹ ਜੀ।